ਮੇਰਾ ਨਾਮ ਰਣਜੀਤ ਕੌਰ ਹੈ। ਬੇਸਿਕਲੀ ਹੁਸ਼ਿਆਰਪੁਰ ਦੀ ਰਹਿਣ ਵਾਲੀ ਹਾਂ ਮੈਂ ਔਰ ਮੈਰਿਡ ਹਾਂ। ਇੱਕ 6 ਸਾਲ ਦਾ ਬੇਟਾ ਹੈ ਮੇਰਾ ਔਰ ਅੰਮ੍ਰਿਤਸਰ ਖਾਲਸਾ ਕਾਲਜ ਆਫ ਲਾਅ ਦੇ ਵਿੱਚ ਲਾਅ ਦੀ ਡਿਗਰੀ ਕਰ ਰਹੀ ਹਾਂ। ਤੁਸੀਂ ਨਿਊਜ਼ we I think ਵੇਖੀ ਹੋਏਗੀ ਕਿ ਪਿਛਲੇ 4 ਮਹੀਨਿਆਂ ਤੋਂ ਇੱਕ SP rank ਦਾ ਬੰਦਾ ਰਣਧੀਰ ਸਿੰਘ ਉੱਪਲ ਜਿਹਦਾ ਨਾਂ, ਉਹ ਮੈਨੂੰ ਹਰਾਸ ਕਰ ਰਿਹਾ ਹੈ। ਸੈਕਸੁਅਲ ਰਿਲੇਸ਼ਨਸ ਬਣਾਉਣ ਵਾਸਤੇ ਮੈਨੂੰ ਹਰਾਸਮੈਂਟ ਕਰ ਰਿਹਾ ਹੈ ਔਰ ਮੈਨੂੰ ਧਮਕੀਆਂ ਦੇ ਰਿਹਾ ਆ ਕਿ ਅਗਰ ਮੈਂ ਇੰਝ ਨਹੀਂ ਕਰਾਂਗੀ ਤਾਂ ਉਹ ਮੈਨੂੰ ਮਰਵਾ ਦੇਗਾ ਜਾਂ ਮੇਰੇ 'ਤੇ ਕੋਈ ਝੂਠਾ ਪਰਚਾ ਪਵਾ ਦੇਗਾ, ਮੈਨੂੰ ਜੇਲ੍ਹ ਕਰਾ ਦੇਗਾ ਜਾਂ ਮੇਰੇ ਬੇਟੇ ਨੂੰ ਹਾਰਮ ਕਰੇਗਾ ਜਾਂ ਮੇਰੀ ਫੈਮਿਲੀ ਨੂੰ। ਮੈਂ ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਇਨ ਕੇਸ ਕੋਈ ਵੀ ਗੱਲ ਹੋਵੇ ਜਾਂ ਮੇਰੀ ਫੈਮਿਲੀ ਦੇ ਕਿਸੇ ਮੈਂਬਰ ਨੂੰ ਕੋਈ ਗੱਲ ਹੋਵੇ ਤੇ ਉਹ ਬੰਦਾ ਰਿਸਪੋਂਸੀਬਲ ਹੋਏਗਾ। ਜੋ ਵੀ ਮੇਰੇ ਨਾਲ ਮਾੜਾ ਚੰਗਾ ਕੁਛ ਵੀ ਮੇਰੀ ਫੈਮਿਲੀ ਨਾਲ ਹੋਏਗਾ, ਉਹਦਾ ਜ਼ਿੰਮੇਦਾਰ ਉਹ ਰਣਧੀਰ ਸਿੰਘ ਉੱਪਲ ਹੋਏਗਾ, ਕਿਉਂਕਿ ਮੈਨੂੰ ਪਤਾ ਹੈ ਕਿ ਮੇਰਾ ਐਡਾ ਵੱਡਾ ਸਟੈਪ ਚੱਕਣ ਤੋਂ ਬਾਅਦ ਉਹ ਬੰਦਾ ਚੁੱਪ ਨਹੀਂ ਬੈਠੇਗਾ। ਨੈਚੁਰਲ ਆ ਕਿ ਉਹ ਮੈਨੂੰ ਕੁਛ ਨਾ ਕੁਛ ਕਰੇਗਾ, ਕੁਛ ਸੋਚੇਗਾ, ਹੈ ਨਾ? ਉਹ ਬੰਦਾ ਚੁੱਪ ਨਹੀਂ ਬੈਠੇਗਾ। ਅਤੇ ਮੈਂ ਹੁਣ ਇਹ ਵੀਡੀਓ ਇਸ ਕਰਕੇ ਬਣਾ ਰਹੀ ਹਾਂ ਕਿ ਮੈਂ ਸਾਰਿਆਂ ਦੀ, ਆਪਣੇ ਵੀਰ ਭੈਣਾਂ ਜੋ ਮੇਰੇ ਪਿਓਆਂ ਵਰਗੇ ਵੀ ਨੇ, ਅਗਰ ਉਹ ਮੇਰੀ ਹੈਲਪ ਕਰ ਸਕਦੇ ਨੇ, ਪਲੀਜ਼ ਮੇਰੀ ਹੈਲਪ ਕਰਨ। ਮੈਨੂੰ ਸਾਰਿਆਂ ਦੀ ਹੈਲਪ ਦੀ ਲੋੜ ਆ, ਕਿਉਂਕਿ ਮੈਂ ਪਿਛਲੇ 3 ਮਹੀਨਿਆਂ ਤੋਂ ਚੁੱਪ ਸੀ ਔਰ ਮੈਂ ਸੋਚ ਰਹੀ ਸੀ ਇਹ ਗੱਲ ਕਿ ਸ਼ਾਇਦ ਇੰਝ ਕਰਨ 'ਚ ਕਿਤੇ ਨਾ ਕਿਤੇ ਮੇਰੀ ਇਨਸਲਟ ਹੋਏਗੀ। ਪਬਲਿਕਲੀ ਫੇਸ ਕਰਨਾ ਕਿਸੇ ਚੀਜ਼ ਨੂੰ ਬਹੁਤ ਔਖਾ ਹੁੰਦਾ। ਪਰ ਹੁਣ ਮੈਂ ਇਹ ਗੱਲ ਸੋਚਦੀ ਹਾਂ ਕਿ ਜੇ ਅੱਜ ਮੈਂ ਚੁੱਪ ਰਹਿ ਗਈ, ਕੱਲ੍ਹ ਨੂੰ ਬਹੁਤ ਕੁੜੀਆਂ ਦੀ ਵਾਰੀ ਆਉਣੀ ਹੈ, ਬਹੁਤ ਕੁੜੀਆਂ ਦੀ ਵਾਰੀ ਆਉਣੀ ਹੈ। ਔਰ ਜੇ ਅੱਜ ਉਹ ਬੰਦਾ ਮੇਰੀ ਲਾਈਫ ਖਰਾਬ ਕਰ ਸਕਦਾ, ਉਹਨੇ ਕਿੰਨੀਆਂ ਕੀਤੀਆਂ ਹੋਣਗੀਆਂ ਜਾਂ ਕਿੰਨੀਆਂ ਉਹ ਅੱਗੇ ਕਰਨੀਆਂ ਚਾਹੂਗਾ ਜਾਂ ਕਰ ਦਊਗਾ। ਜੇ ਅੱਜ ਮੈਂ ਕੁਛ ਨਹੀਂ ਬੋਲੂੰਗੀ ਤੇ ਕੱਲ੍ਹ ਨੂੰ ਕੋਈ ਵੀ ਕਿਤੇ ਵੀ ਮੂੰਹ ਪਾ ਲੂ, ਕਿਸੇ ਵੀ ਧੀ ਭੈਣ ਨੂੰ ਕੁਛ ਵੀ ਕਹੂਗਾ। ਔਰ ਜਿਹੜੇ ਲੋਕੀ ਸੋਚਦੇ ਆ ਕਿ ਮੁੰਡਿਆਂ ਕੁੜੀਆਂ 'ਚ ਕੋਈ ਫਰਕ ਨਹੀਂ ਹੈਗਾ, ਧੀਆਂ ਪੁੱਤਾਂ ਵਰਗੀਆਂ ਹੁੰਦੀਆਂ, ਉਹਨਾਂ ਨੇ ਵੀ ਧੀਆਂ ਨੂੰ ਜੰਮਣੋਂ ਬੰਦ ਕਰ ਦੇਣਾ, ਕਿਉਂਕਿ ਉਹਨਾਂ ਦੇ ਮਨਾਂ 'ਚ ਵੀ ਡਰ ਆ ਜਾਣੇ ਨੇ ਸਾਡੀਆਂ ਧੀਆਂ ਸੇਫ ਨਹੀਂ ਆ।
ਅਗਰ ਕੋਈ ਵੀ ਮੇਰੀ ਹੈਲਪ ਕਰ ਸਕਦਾ ਆ, ਕੋਈ ਛੋਟੀ ਜਿਹੀ ਵੀ ਹੈਲਪ ਕਰ ਸਕਦਾ ਆ। ਮੈਂ ਇਸ ਵੇਲੇ ਆਪਣੀ ਫੈਮਿਲੀ ਤੋਂ ਦੂਰ ਰਹਿ ਰਹੀ ਹਾਂ, ਮੈਂ ਲੁੱਕ ਕੇ ਰਹਿ ਰਹੀ ਹਾਂ ਕਿਉਂਕਿ ਉਸ ਬੰਦੇ ਦੀਆਂ ਧਮਕੀਆਂ, ਉਹ ਬੰਦਾ ਮੈਨੂੰ ਆਬਵੀਅਸ ਲੱਭ ਰਿਹਾ ਹੋਏਗਾ। ਨਿਊਜ਼ ਆਉਣ ਤੋਂ ਬਾਅਦ ਉਹ ਬੰਦਾ ਮੈਨੂੰ ਪਾਗਲ ਕੁੱਤੇ ਵਾਂਗੂ ਲੱਭ ਰਿਹਾ ਹੋਏਗਾ ਨਾ। ਮੇਰੀ ਤੁਹਾਨੂੰ ਇਹੀ ਰਿਕੁਐਸਟ ਆ ਕਿ ਪਲੀਜ਼ ਮੇਰੀ ਹੈਲਪ ਕਰਨਾ। ਮੈਨੂੰ ਕੋਈ ਵੀ ਗੱਲ ਹੋ ਜਾਏ ਜਾਂ ਮੇਰੀ ਫੈਮਿਲੀ ਨੂੰ ਕੋਈ ਵੀ ਗੱਲ ਹੋ ਜਾਏ, ਬੰਦਾ ਰਿਸਪੋਂਸੀਬਲ ਹੋਏਗਾ, ਉਹਨੂੰ ਛੱਡਣਾ ਨਾ। ਬਾਕੀ ਜਿੰਨੇ ਮੇਰੇ ਕੋਲ ਉਹਦੇ ਮੈਸੇਜਸ ਨੇ, ਉਹਦੇ ਪ੍ਰੂਫ ਨੇ, ਉਹਦੀਆਂ ਰਿਕਾਰਡਿੰਗਸ ਨੇ, ਉਹਦੀਆਂ ਧਮਕੀਆਂ, ਮੈਂ ਸਾਰੀਆਂ ਥਾਣਾ ਸਦਰ ਕੰਟੋਨਮੈਂਟ ਅੰਮ੍ਰਿਤਸਰ SHO sir ਨੂੰ ਦੇ ਦਿੱਤੀਆਂ ਨੇ ਔਰ PTC news ਵਾਲਿਆਂ ਨੂੰ ਵੀ ਦੇ ਦਿੱਤੀਆਂ ਨੇ, ਜਿਨ੍ਹਾਂ ਨੇ ਮੈਨੂੰ ਮੇਰੀ ਨਿਊਜ਼ ਦਿੱਤੀ ਆ, ਮੇਰੀ ਗੱਲ ਸੁਣੀ ਆ, ਹੈ ਨਾ। ਅਤੇ ਹੁਣ ਮੈਂ ਚਾਹੁੰਦੀ ਹਾਂ ਕਿ ਮੈਂ ਤੁਹਾਡੀ ਹੈਲਪ ਵੀ ਲਵਾਂ ਔਰ ਇਹ ਵੀਡੀਓ ਔਰ ਉਹਦੇ ਸਾਰੇ ਪ੍ਰੂਫ, ਉਹਦੀਆਂ ਧਮਕੀਆਂ ਜੋ ਉਹਨੇ ਮੈਨੂੰ ਦਿੱਤੀਆਂ ਨੇ, ਮੇਰੀ ਫੈਮਿਲੀ ਨੂੰ ਜੋ ਉਹਨੇ ਕਰਨ ਲਈ ਕਿਹਾ ਜਾਂ ਮੈਨੂੰ ਜੋ ਉਹਨੇ ਕਰਨ ਲਈ ਕਿਹਾ, ਮੈਂ ਚਾਹੁੰਦੀ ਹਾਂ ਉਹ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਆ, ਤਾਂ ਕਿ ਜੇ ਕਿਸੇ ਕੁੜੀ ਨਾਲ ਗਲਤ ਹੋਇਆ ਹੋਵੇ ਜਾਂ ਕਿਸੇ ਦੇ ਮਨ 'ਚ ਕੋਈ ਗਲਤ ਕਰਨ ਦੀ ਇੱਛਾ ਹੋਵੇ ਤਾਂ ਉਹ ਬੰਦੇ ਨੂੰ ਅਕਲ ਆ ਜਾਵੇ ਕਿ ਧੀਆਂ ਭੈਣਾਂ ਇੱਕੋ ਜਿਹੀਆਂ ਹੁੰਦੀਆਂ ਨੇ ਸਾਰਿਆਂ ਦੀਆਂ ਔਰ ਕਿਸੇ ਨਾਲ ਘਟੀਆ ਬਿਹੇਵ ਨਹੀਂ ਕਰਨਾ ਚਾਹੀਦਾ। ਜਿਹੜੀਆਂ ਵੀ ਕੁੜੀਆਂ ਜਿਨ੍ਹਾਂ ਨਾਲ ਕੁਛ ਗਲਤ ਹੁੰਦਾ ਹੈ ਜਾਂ ਹੋਇਆ ਹੈ ਜਾਂ ਉਹ ਕਿਸੇ ਵੀ ਗੱਲੋਂ ਚੁੱਪ ਨੇ, ਅਤੇ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗੀ ਕਿ ਚੁੱਪ ਨਹੀਂ ਰਹਿਣਾ। ਆਪਣੇ ਲਈ ਆਪਾਂ ਚੁੱਪ ਕਰ ਜਾਂਗੇ, ਪਰ ਹਮੇਸ਼ਾ ਇਹ ਗੱਲ ਸੋਚਣੀ ਹੈ ਕਿ ਸਾਡੇ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਦੀ ਵਾਰੀ ਆਉਣੀ ਹੈ। ਅੱਜ ਉਹ ਬੰਦਾ ਸਾਨੂੰ ਛੱਡ ਵੀ ਦੇਗਾ, ਪਰ ਸਾਡੇ ਤੋਂ ਬਾਅਦ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਲਾਈਫ ਖਰਾਬ ਹੋਣੀ ਆ। ਸੋ ਮੇਰੀ ਰਿਕੁਐਸਟ ਆ ਕਿ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਔਰ ਹੋ ਸਕਦਾ ਹੈ ਕਿ ਕੋਈ ਪਰਸਨ ਇੱਦਾਂ ਦਾ ਹੋਵੇ ਜਿਹੜਾ ਮੇਰੀ ਹੈਲਪ ਕਰ ਸਕੇ, ਮੇਰੇ ਨਾਲ ਖੜ੍ਹਾ ਹੋ ਸਕੇ ਔਰ ਹੋ ਸਕਦਾ ਕਿ ਮੇਰਾ ਇਹ ਸਟੈਪ ਚੱਕਣ ਦੇ ਨਾਲ ਬਹੁਤ ਕੁੜੀਆਂ ਦੀ ਲਾਈਫ ਚੇਂਜ ਹੋਵੇ ਜਾਂ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇ, ਜਾਂ ਜਿਹੜੀਆਂ ਕੁੜੀਆਂ ਨਾਲ ਕੁਛ ਗਲਤ ਹੋਇਆ ਹੈ, ਜਿਨ੍ਹਾਂ ਲੋਕਾਂ ਦੇ ਮਨ 'ਚ ਆ ਕਿਸੇ ਨਾਲ ਕੁਛ ਗਲਤ ਕਰਨ ਨੂੰ, ਉਹਨਾਂ ਨੂੰ ਵੀ ਅਕਲ ਹੋਵੇ। ਸੋ ਪਲੀਜ਼ ਮੇਰੀ ਰਿਕੁਐਸਟ ਆ ਕਿ ਮੇਰੀ ਹੈਲਪ ਕਰਨਾ ਔਰ ਕਹਿ ਸਕਦੀ ਹਾਂ ਮੈਂ ਕਿ ਮੇਰੀ ਲਾਈਫ ਨੂੰ ਸੇਵ ਕਰਨਾ ਔਰ ਮੇਰੇ ਬੇਟੇ ਦੀ ਜਾਂ ਮੇਰੀ ਫੈਮਿਲੀ ਦੀ ਲਾਈਫ ਨੂੰ ਸੇਵ ਕਰਨਾ, ਕਿਉਂਕਿ ਬਹੁਤ ਵੱਡੀ ਗੱਲ ਆ ਜਿਹੜਾ ਮੈਂ ਸਟੈਪ ਚੱਕਿਆ ਹੈ, ਬਹੁਤ ਵੱਡਾ ਆ, ਹੈ ਨਾ। ਮੈਨੂੰ ਪਤਾ ਹੈ ਕਿ ਪਰਮਾਤਮਾ ਮੇਰੇ ਨਾਲ ਆ, ਮੈਨੂੰ ਡਰਨ ਦੀ ਲੋੜ ਨਹੀਂ ਆ। ਮੇਰੇ ਮਨ 'ਚ ਡਰ ਵੀ ਨਹੀਂ ਆ ਕਿ ਕੁਛ ਵੀ ਕਿਸੇ ਚੀਜ਼ ਨੂੰ ਲੈ ਕੇ। ਬਸ ਮੇਰੇ ਮਨ 'ਚ ਸਭ ਤੋਂ ਵੱਡੀ ਫੀਲਿੰਗ ਇਹ ਜੋ ਐਟ the present ਆ ਕਿ ਜੇ ਮੈਨੂੰ ਕੋਈ ਗੱਲ ਹੋ ਗਈ ਤੇ ਮੇਰੇ ਬੱਚੇ ਦੀ ਲਾਈਫ ਖਰਾਬ ਹੋ ਜਾਏਗੀ, ਔਰ ਜੇ ਮੇਰੇ ਬੱਚੇ ਨੂੰ ਕੋਈ ਗੱਲ ਹੋ ਗਈ ਤੇ ਮੇਰੀ ਲਾਈਫ ਖਰਾਬ ਹੋ ਜਾਏਗੀ। ਕੋਈ ਪੁਲਿਸ ਪ੍ਰੋਟੈਕਸ਼ਨ ਨਹੀਂ ਆ ਮੇਰੇ ਨਾਲ, ਮੈਂ ਲੁੱਕ ਕੇ ਰਹਿ ਰਹੀ ਹਾਂ ਕਿਸੇ ਜਗ੍ਹਾ। ਜਿਹੜੇ SHO sir ਨੇ, ਉਹਨਾਂ ਨੂੰ ਮੈਂ ਕਾਲ ਕੀਤੀ ਸੀ ਕਿ ਸਰ, ਲਿਟਰਲੀ ਮੈਨੂੰ ਧਮਕੀਆਂ ਆ ਰਹੀਆਂ ਨੇ ਹਾਲੇ ਵੀ ਕਾਲਸ ਤੋਂ, ਅਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਜੋ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ, ਤੁਸੀਂ ਕਿਸੇ ਮੰਦਰ ਚਲ ਜਾਓ, ਕਿਸੇ ਗੁਰਦੁਆਰੇ ਚਲ ਜਾਓ। ਉਹਨਾਂ ਨੇ ਮੈਨੂੰ ਇਹ ਨਹੀਂ ਕਿਹਾ ਕਿ ਤੁਹਾਨੂੰ ਪ੍ਰੋਟੈਕਸ਼ਨ ਦਿੰਦੇ ਹਾਂ, ਤੁਸੀਂ ਡਰੋ ਨਾ, ਅਸੀਂ ਤੁਹਾਡੇ ਨਾਲ ਆ। ਇੱਦਾਂ ਦੀ ਉਹਨਾਂ ਦੀ ਕੋਈ ਸਿੰਪਥੀ ਨਹੀਂ ਸੀਗੀ ਮੇਰੇ ਨਾਲ ਮੈਨੂੰ ਲੈ ਕੇ। ਸੋ ਮੈਨੂੰ ਕੋਈ ਬਹੁਤ ਖਾਸ ਫੇਥ ਨਹੀਂ ਆ ਕਿ ਸਾਰੇ ਸਮਝਦਾਰ ਨੇ, ਆਬਵੀਅਸ ਸਾਰੇ ਸਮਝਦਾਰ ਨੇ ਕਿ ਪੁਲਿਸ ਕੀ ਕਰਦੀ ਆ, ਕੀ ਨਹੀਂ ਕਰਦੀ ਆ, ਸਭ ਨੂੰ ਪਤਾ ਆ। ਸੋ ਹੋ ਸਕਦਾ ਕਿ ਮੈਂ ਇਕੱਲੀ ਕਿਤੇ ਨਾ ਕਿਤੇ ਹਾਰ ਜਾਵਾਂ ਇਸ ਚੀਜ਼ ਨੂੰ ਲੈ ਕੇ, ਪਰ ਮੇਰੀ ਰਿਕੁਐਸਟ ਆ ਕਿ ਜੇ ਮੈਨੂੰ ਕੁਛ ਹੋ ਜਾਵੇ ਜਾਂ ਮੈਂ ਲੜਾਈ ਨਹੀਂ ਜਿੱਤ ਸਕਾਂ ਤੇ ਪਲੀਜ਼ ਪਲੀਜ਼ ਕੁੜੀਆਂ ਆਪਣੇ ਗਟਸ ਨਾ ਛੱਡਣ। ਅੱਜ ਮੈਂ ਨਹੀਂ, ਕੱਲ੍ਹ ਕੋਈ, ਪਰਸੋਂ ਕੋਈ, ਕੋਈ, ਕੋਈ। ਮੈਂ ਨਹੀਂ ਚਾਹੁੰਦੀ ਕਿ ਕਿਸੇ ਵੀ ਕੁੜੀ ਦੀ ਲਾਈਫ ਖਰਾਬ ਹੋਵੇ। ਸੋ ਪਲੀਜ਼ ਚੁੱਪ ਨਹੀਂ ਬਹਿਣਾ, ਤੁਹਾਡੇ ਨਾਲ ਕੁਛ ਵੀ ਬੁਰਾ ਹੋਵੇ ਉਹਨੂੰ ਫੇਸ ਕਰਨਾ ਆ, ਲੜਨਾ ਆ ਉਸ ਚੀਜ਼ ਨਾਲ। ਬਾਕੀ ਪਰਮਾਤਮਾ 'ਤੇ ਭਰੋਸਾ ਰੱਖਣਾ ਆ, ਜਿਹਨੇ ਸਾਨੂੰ ਭੇਜਿਆ ਹੈ ਉਹਨੇ ਕੁਛ ਸੋਚਿਆ ਹੀ ਹੋਏਗਾ। ਬਸ ਇੱਕ ਭੈਣ ਦੀ ਬੇਨਤੀ ਸਮਝ ਲਓ ਜਾਂ ਇੱਕ ਬੇਟੀ ਦੀ ਬੇਨਤੀ ਸਮਝ ਲਓ ਕਿ ਜੇ ਕੋਈ ਵੀ ਮੇਰੀ ਹੈਲਪ ਕਰ ਸਕਦਾ ਹੋਵੇ, ਪਲੀਜ਼ ਮੇਰੀ ਹੈਲਪ ਕਰਨਾ।